ਤੇ
ਹਾਂਜੀ, ਤਰੀਕ ਹੋ ਗਈ ਜੀ 28, ਮਹੀਨਾ 11ਵਾਂ ਤੇ 2024। ਤੇ ਰਾਤ ਆ ਹੋਟਲ ਆ ਹਿੱਲ ਸਟਾਰ, ਆਹ ਕੀ ਲਿਖਿਆ, ਏਸੀ ਰੈਸਟੋਰੈਂਟ, ਠੀਕ ਹੈ, ਜਿੱਥੇ ਅੱਜ ਅਸੀਂ ਰੁਕੇ ਸੀ। ਤੇ ਹੋਰ ਬਾਬਾ ਜੀ, ਠੀਕ ਹੋ? ਹਾਂ, ਆ ਗਰਮ ਰਹਿੰਦਾ ਥੋੜਾ ਜਿਹਾ। ਹਾਂ, ਠੀਕ ਹੈ, ਇਹ ਨਰਮ ਰਹਿੰਦਾ, ਉਹਨੂੰ ਫਰਕ ਕੋਈ ਨਹੀਂ। ਤੇ ਅੱਜ ਅਸੀਂ ਕੋਸ਼ਿਸ਼ ਆ ਵੀ ਆਪਣੇ ਪਿੰਡ ਆਰਾਮ ਨਾਲ ਪਹੁੰਚ ਜਾਂਗੇ। ਇੱਥੋਂ 132-33 ਕਿਲੋਮੀਟਰ ਹੈਗਾ ਤੇ ਕੋਸ਼ਿਸ਼ ਹੈ ਵੀ ਅੱਜ ਸ਼ਾਮ ਤੱਕ ਅਸੀਂ ਆਪਣੇ ਪਿੰਡ, ਜਿਹੜਾ ਅੱਜ ਦਾ ਸਾਡਾ ਸਫ਼ਰ ਹੈ ਮਤਲਬ, ਉਹਦੀ ਸਮਾਪਤੀ ਪਿੰਡ ਜਾ ਕੇ ਕਰ ਦਾਂਗੇ। ਬਾਕੀ ਤੁਹਾਨੂੰ ਰਸਤੇ 'ਚ ਮਿਲਦੇ ਆਂ, ਠੀਕ ਹੈ। ਕੋਈ ਗਲਤੀ ਫਲਤੀ ਹੋ ਗਈ ਹੋਵੇ ਤਾਂ ਮਾਫ ਕਰਿਓ। ਆ ਖੜਾ ਆਪਣਾ ਸਾਈਕਲ, ਤਿਆਰ ਬਰ ਤਿਆਰ, ਚੱਲੀਏ ਹੁਣ, ਰੱਬ ਰਾਖਾ। ਹਾਂਜੀ, ਅਸੀਂ ਟਾਹਲੀ ਪਹੁੰਚ ਚੁੱਕੇ ਹਾਂ ਜੀ। ਇੱਥੇ ਇੱਕ ਇੱਕ ਪਰੌਂਠਾ ਛਕ ਕੇ ਆ ਢਾਬੇ ਤੇ, ਪਾਲ ਟੀ ਫਾਸਟ ਫੂਡ ਪੁਆਇੰਟ। ਇੱਥੇ ਇੱਕ ਇੱਕ ਪਰੌਂਠਾ ਤੇ ਚਾਹ ਛਕ ਲਈ ਆ ਮੁੰਡਿਆਂ ਨੇ। ਤੇ ਇੱਥੋਂ ਬਾਅਦ ਹੁਣ ਅਸੀਂ ਗੁਰਦੁਆਰਾ ਸ਼੍ਰੀ ਕੀਰਤਪੁਰ ਸਾਹਿਬ ਜਾਵਾਂਗੇ। ਉਹ ਇੱਥੋਂ ਸਾਨੂੰ ਹੈਗਾ 22 ਕਿਲੋਮੀਟਰ ਦੇ ਨੀਅਰ ਅਬਾਊਟ। ਤੇ ਉਹ ਤੋਂ ਬਾਅਦ ਫਿਰ ਅਸੀਂ ਪਿੰਡ ਵੱਲ ਨੂੰ ਚੱਲੇ। ਗੁਰਦੁਆਰਾ ਸਾਹਿਬ ਅਸੀਂ ਆਏ ਹੋਏ ਹਾਂ, ਹੁਣ ਸੋਚਿਆ ਵੀ ਚਲੋ ਗੁਰਦੁਆਰਾ ਸਾਹਿਬ ਮੱਥਾ ਟੇਕ ਲਿਆ ਜਾਵੇ, ਬਾਰ-ਬਾਰ ਇੰਨੀ ਅੱਗੇ ਨਹੀਂ ਆ ਹੁੰਦਾ। ਬਾਕੀ ਆ ਜੱਗੀ ਜੀ ਨੇ ਕਿਹਾ ਵੀ ਉੱਥੇ ਜਾਣਾ ਹੀ ਜਾਣਾ, ਗੁਰਦੁਆਰਾ ਸਾਹਿਬ ਜਾਣਾ ਹੀ ਜਾਣਾ ਨਾ।
ਹਾਂ ਹਾਂ, ਜਾਵਾਂਗੇ, ਮੱਥਾ ਟੇਕ ਕੇ ਜਾਵਾਂਗੇ, ਆਏ ਹੋਏ ਆਪਾਂ।
ਹਾਂ। ਪਹਾੜੀਆਂ ਦੇ ਲਾਸਟ, ਲਗਭਗ ਆਖਰੀ ਦਰਸ਼ਨ ਕਰ ਸਕਦੇ ਹੋ ਤੁਸੀਂ। 11:15 ਦਾ ਟਾਈਮ ਤੇ ਪਹੁੰਚ ਗਏ ਅਸੀਂ ਗੁਰਦੁਆਰਾ ਸ਼੍ਰੀ ਕੀਰਤਪੁਰ ਸਾਹਿਬ। ਬੜੇ ਟਾਈਮ ਨਾਲ ਖਿੱਚ ਕੇ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ। ਕੀਰਤਪੁਰ ਸਾਹਿਬ ਦਾ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਜਿਹੜਾ ਵੀ ਕੋਈ ਗੁਰੂ ਆਤਮਾ, ਵਿਛੜੀ ਹੋਈ ਆਤਮਾ ਕੋਈ ਵੀ, ਉਹਨਾਂ ਦੇ ਫੁੱਲ ਭੇਟ ਕਰਨ ਲਈ ਜ਼ਿਆਦਾਤਰ ਆਪਣੇ ਸਿੱਖ ਪਰਿਵਾਰ, ਸਿੱਖੀ ਨਾਲ ਸੰਬੰਧਿਤ ਸਾਰੇ ਲੋਕੀ ਫੁੱਲ ਪਾਉਣ ਇਸੇ ਗੁਰਦੁਆਰਾ ਸਾਹਿਬ ਕੋਲ ਆਉਂਦੇ ਨੇ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਤੁਹਾਨੂੰ ਪਤਾ ਹੀ ਵੀ ਅੱਜ ਅਸੀਂ ਸੁੰਦਰ ਨਗਰ ਤੋਂ ਤੁਰੇ ਸੀਗੇ ਸਵੇਰੇ ਤਕਰੀਬਨ 7:30 ਦੇ ਕਰੀਬ ਤੇ ਲਗਭਗ 11, 11:15 ਹੋ ਗਏ ਆ ਤੇ ਹੁਣ ਅਸੀਂ ਪਹੁੰਚ ਗਏ ਹਾਂ ਕੀਰਤਪੁਰ ਸਾਹਿਬ, ਗੁਰਦੁਆਰਾ ਸ਼੍ਰੀ ਪਤਾਲਪੁਰੀ ਸਾਹਿਬ। ਇਹ ਉਹ ਸਥਾਨ ਆ ਬਈ ਜਿਹੜਾ, ਸਤਿ ਸ਼੍ਰੀ ਅਕਾਲ, ਇਹ ਉਹ ਸਥਾਨ ਆ ਵੀ ਬੰਦੇ ਦੇ ਸਵਾਸ ਜਿਵੇਂ ਕਹਿੰਦੇ ਮੁੱਕ ਜਾਂਦੇ ਨੇ ਤੇ ਹੱਡ ਸਵਾਹ ਜਿਹੜੀ ਬਚ ਜਾਂਦੀ ਆ ਮਗਰ, ਤੇ ਫਿਰ ਆਪਣੇ ਜਿਹੜੇ ਮਿੱਤਰ ਪਿਆਰੇ, ਘਰ ਦੇ ਮੈਂਬਰ, ਬੱਚੇ, ਘਰ ਵਾਲੀ, ਹੋਰ ਅਨੇਕਾਂ ਰਿਸ਼ਤੇ ਨੇ ਜਿਹੜੇ, ਉਹ ਇੱਥੇ ਆ ਕੇ ਜਾਣੀ ਸਭ ਕੁਛ ਆਪਣਾ ਵਜੂਦ ਇੱਥੇ ਕੁ ਤੱਕ ਇੱਥੇ ਆ ਕੇ ਮੁਕਾ ਜਾਂਦੇ ਨੇ ਸਭ। ਸਾਰੀ ਦਿਹਾੜੀ ਆਪਾਂ ਮੇਰੀ ਮੇਰੀ ਕਰਦੇ ਫਿਰੀ ਜਾਂਦੇ ਹਾਂ ਵੀ ਮੈਂ ਐਂ ਕਰਤਾ, ਮੈਂ ਉਹ ਕਰਤਾ। ਆਹ ਉਹ ਸਥਾਨ ਆ ਜਿੱਥੇ ਆ ਕੇ ਸਭ ਕੁਝ ਖਤਮ।
ਸਾਰਾ ਕੁਝ ਮੁੱਕ ਜਾਂਦਾ, ਸੁਆਹ ਵੀ ਇੱਥੇ ਪਾ ਜਾਂਦੇ ਨੇ, ਹੱਡ ਇੱਥੇ ਪਾ ਜਾਂਦੇ ਨੇ ਸਭ। ਨਹੀਂ ਇੱਥੇ ਆ ਕੇ ਐਂਡ ਆ ਜੀ। ਆਪਾਂ ਸਾਰੇ ਹੀ ਆ ਬਈ ਆਹ ਕਰ ਦੂੰ ਮੈਂ, ਉਹ ਕਰ ਦੂੰ, ਮੇਰੇ ਬਿਨਾਂ ਆਹ ਨਹੀਂ ਹੋਣਾ, ਮੇਰੇ ਬਿਨਾਂ ਉਹ ਨਹੀਂ ਹੋਣਾ। ਆਹ ਆਖਰੀ ਦਿਨ ਆ ਬਸ, ਆਖਰੀ, ਜਿਵੇਂ ਕਹਿੰਦੇ ਆ ਵੀ ਆਖਰੀ ਸਟੇਜ ਆ ਆਪਣਾ, ਆਖਰੀ ਸਥਾਨ ਆ ਜਿੱਥੇ ਆ ਕੇ ਵਜੂਦ ਖਤਮ ਆ। ਬਾਕੀ ਚਲੋ ਗੁਰੂ ਮਹਾਰਾਜ ਦੇ ਕਰਾਉਣੇ ਤੁਹਾਨੂੰ ਦਰਸ਼ਨ ਮੇਲੇ।
ਰੋਪੜ ਪਹੁੰਚ ਗਏ ਜੀ। ਹੁਣ ਇੱਥੇ ਜੂਸ, ਇਹ ਤੋਂ ਬਾਅਦ ਸਿੱਧਾ ਜਾ ਕੇ ਪਿੰਡ ਰੁਕਾਂਗੇ ਹੁਣ। ਇੱਕ ਇੱਕ ਜੂਸ।
ਸਵਾ ਘੰਟੇ 'ਚ ਆ ਗਏ ਆਪਾਂ ਉਰੇ।
ਕੀਰਤਪੁਰ ਸਾਹਿਬ ਤੋਂ ਆਹ ਬੰਦਾ, ਆਹ ਬੰਦੇ ਨੂੰ ਪਛਾਣ ਲਓ। ਮੈਂ ਕਹਿੰਦਾ ਵੀ ਇੰਨਾ ਖਿੱਚ ਕੇ ਲਿਆਇਆ, ਇਹਨੂੰ ਬਥੇਰਾ ਕਿਹਾ।
ਕੋਈ ਚੀਜ਼ ਦਾ ਮਨੀ ਮੋਹ ਹੋ ਸਕਦਾ।
ਤੂੰ ਐਂ ਦੱਸ ਵੀ ਉੱਥੇ ਕੁਝ ਖਾਦਾ ਜਾਂ ਭਾਬੀ ਨੇ ਕੁਝ ਕਿਹਾ?
ਕਿਸੇ ਨੇ ਕੁਛ ਨਹੀਂ ਕਿਹਾ ਲੈ।
ਤੇ ਦੱਸ ਕੀ ਕਰਿਆ?
ਪਤਾ ਨਹੀਂ ਕੀ ਗੱਲ ਆ, ਫੋਨ ਬਹੁਤ ਆ, ਮੋਹ ਆ ਪਤਾ ਨਹੀਂ, ਆਪਾਂ ਕਹਿ ਨਹੀਂ ਸਕਦੇ ਵੀ ਭਾਬੀ ਦਾ ਕਿਹਦਾ ਵੀ ਮੋਹ ਆ ਜਾਣੀ ਕਿਸੇ ਚੀਜ਼ ਦਾ।
ਹਨਾ ਹੈਗਾ ਸੀ ਕੁਝ? ਵੀ ਜਿਹੜਾ ਖਿੱਚ ਰਿਹਾ ਇਹਨੂੰ।
ਪਿੰਡ ਨੂੰ ਬਹੁਤ
ਪਿੰਡ ਨੂੰ ਬਹੁਤ ਖਿੱਚਦਾ ਹੈ ਬਈ। ਇੱਕ ਮਿੰਟ, 6 ਘੰਟੇ ਦਾ ਹੋ ਗਏ। ਇਹ ਰਾਜ ਪੁੱਛੋ ਜੱਗੀ ਨੂੰ ਕੀ ਆ ਕੀਰਤਪੁਰ ਸਾਹਿਬ ਤੋਂ।
ਇਹ ਕੋਈ ਨਹੀਂ, ਆਪਣੇ ਮਤਲਬ
ਕੋਈ ਨਹੀਂ, ਕੋਈ ਗੱਲ
ਇਹ ਕੋਈ ਗਿੱਦੜ ਸਿੰਗੀ ਇਹਨੇ ਖਾਧੀ ਆ।
ਆਫ the ਕੈਮਰਾ ਪੁੱਛਾਂਗੇ ਇਹਦੇ।
ਸਾਗ ਖਾ ਓ ਗਿੱਦੜ ਸਿੰਗੀ ਨਹੀਂ ਖਾਧੀ, ਕੋਈ ਚੀਜ਼ ਦਾ ਮੋਹ ਆ।
ਮੋਹ ਆ ਕਿਸੇ ਚੀਜ਼ ਦਾ ਇਹ ਵੀ ਫਿਰ।
ਖਿੱਚ ਨਹੀਂ ਹੁੰਦੀ ਜਿਵੇਂ ਬੰਦੇ ਨੂੰ
ਫਰਕ ਤਾਂ ਹੈ ਵੀ।
ਹਟ ਆ।
ਦੱਸ ਦੇ।
ਇਹ ਕੈਮਰੇ ਤੋਂ ਪਿੱਛੇ ਵਾਲੀਆਂ ਗੱਲਾਂ ਆਪਾਂ ਬਾਅਦ ਚ ਪੁੱਛ
ਇਹ 3 ਵਜੇ ਹੀ ਕਹੀ ਜਾਂਦਾ, 3 ਵਜੇ ਜਾਣਾ।
ਨਹੀਂ, ਉਹ ਫਰਕ ਤਾਂ ਹੈਗਾ ਤਾਂ ਇਹਦਾ ਮੰਨਣੀ
ਫਰਕ ਹੈਗਾ, ਫਰਕ
ਨਾ ਕੋਈ ਕੰਮ ਆ, ਨਾ ਤਾਂ ਇਹਨੇ ਆਲੂ ਪੱਟਣੇ ਨੇ, ਨਾ ਕੋਈ ਕੰਮ ਆ।
ਬਹੁਤ ਫਰਕ ਆ। ਹਾਂ ਹਾਂ ਹਾਂ, ਲੈ ਹਲੇ ਵੀ ਛਾਲਾਂ ਮਾਰਦਾ।
ਕੋਣ
ਨੌਕਰੀਆਂ ਵੀ 2 ਦਿਨ ਦੀਆਂ ਛੁੱਟੀਆਂ ਹੈਗੀਆਂ ਨੇ।
32 ਕਿਲੋਮੀਟਰ ਆ ਲੈ ਸਵਾ ਘੰਟੇ।
ਨਾ ਗਾਹਾਂ ਮੈਂ ਪਿੰਡ ਕਿੰਨਾ
ਉਹ ਗੱਡੀ ਖੜ ਗਈ ਮੈਨੂੰ ਨਾ ਜ਼ਮੀਨ ਤੇ।
ਹਾਂਜੀ, ਟਾਈਮ ਹੋ ਗਿਆ ਜੀ 3:30 ਦਾ, 28 ਤਰੀਕ 11ਵਾਂ ਮਹੀਨਾ 2024। ਮਨਾਲੀ ਵਾਲਾ ਸਫ਼ਰ ਤੈਅ ਕਰਕੇ
600 ਜੱਗੀ ਕਿੰਨੇ
ਪਿੰਡ ਦੀ ਬਿਲਕੁਲ ਜੂਹ ਦੇ ਉੱਤੇ
620 ਕਿਲੋਮੀਟਰ ਉਹਦੇ ਸਾਈਕਲਾਂ ਤੇ।
620 ਕਿਲੋਮੀਟਰ, ਹਾਂਜੀ 620 ਕਿਲੋਮੀਟਰ ਸਾਈਕਲਾਂ ਤੇ ਸਫ਼ਰ ਤੈਅ ਕਰਕੇ, ਇਕੱਲੇ ਸਾਈਕਲਾਂ ਤੇ ਨਹੀਂ ਮਗਰ ਇੱਕ ਇੱਕ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ, ਇੱਕ ਇੱਕ ਬੰਦਾ ਬਿਠਾ ਕੇ।
ਨਾ ਨਾ ਪੂਰਾ।
ਕੱਲਾ ਮਨਾਲੀ ਆ 620 ਚ।
ਹਾਂ, ਮਨਾਲੀ ਵਿੱਚ ਮਨੀਕਰਨ ਲਾ ਕੇ
ਹਾਂ, ਪਹਿਲਾਂ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਤੁਸੀਂ ਪਿਛਲੀ ਵੀਡੀਓਜ਼ ਦੇ ਵਿੱਚ ਦੇਖਿਆ ਹੋਣਾ, ਪਹਿਲਾਂ ਅਸੀਂ
ਯਾਰ ਤਾਂ ਸਿੰਗਲ ਕਰੋ, ਗੱਡੀ ਆਉਂਦੀ ਹੈ।
ਮਨਾਲੀ, ਫਿਰ ਰੋਹਤਾਂਗ ਗਏ, ਸੀਸੂ ਗਏ, ਅਟਲ ਟਨਲ, ਗੁਰਦੁਆਰਾ ਸ਼੍ਰੀ ਮਨੀਕਰਨ ਸਾਹਿਬ, ਗੁਰਦੁਆਰਾ ਸ਼੍ਰੀ ਕੀਰਤਪੁਰ ਸਾਹਿਬ, ਤੇ ਉਹ ਤੋਂ ਬਾਅਦ ਹੁਣ ਪਿੰਡ ਵਾਪਸੀ ਹੋ ਚੁੱਕੀ ਹੈ ਤੇ ਪਿੰਡ ਦੇ ਬਿਲਕੁਲ ਜੂਹ ਦੇ ਉੱਤੇ ਆ ਚੁੱਕੇ ਆ। ਤੇ ਬਾਕੀ ਸਾਡਾ ਜਿਹੜਾ ਅਗਲਾ ਟ੍ਰਿਪ ਹੈ ਉਹ ਹੋਪਫੁਲੀ ਰੱਬ ਸੁੱਖ ਰੱਖੇ, ਅਸੀਂ 25 ਦਸੰਬਰ ਤੋਂ ਰੱਖਿਆ ਹੋਇਆ, ਕਿਉਂਕਿ ਉਹ ਟਾਈਮਾਂ ਦੇ ਵਿੱਚ ਬੰਦਿਆਂ ਨੂੰ ਛੁੱਟੀਆਂ ਨੇ। ਜਿਹੜੇ ਬੰਦੇ ਸਾਡੇ ਨਾਲ ਨਹੀਂ ਜਾ ਸਕੇ ਉਹ ਵੀ ਜਾ ਸਕਣਗੇ। ਉਹ ਸਾਡਾ ਅੰਮ੍ਰਿਤਸਰ ਸਾਹਿਬ, ਦਰਬਾਰ ਸਾਹਿਬ, ਤਰਨ ਤਾਰਨ ਸਾਹਿਬ ਉਧਰ ਦਾ ਰਹੂਗਾ ਜੀ। ਬਾਕੀ ਸਾਨੂੰ ਸਪੋਰਟ ਕਰਦੇ ਰਹੋ। ਸਭ ਦਾ ਰੱਬ ਰਾਖਾ, ਵਾਹਿਗੁਰੂ ਪਰਮਾਤਮਾ ਸਭ ਦਾ ਭਲਾ ਕਰੇ।
ਪਪਾ ਆ ਗਏ ਨੇ।
ਦੇਖਦੇ ਰਹੋ ਜੀ।
ਪਪਾ ਆ ਗਏ ਨੇ, ਪਪਾ।